ਉਹਨਾਂ ਦੇ ਕਿੱਲ ਕਿਉਂ ਲਾਏ ਗਏ ਤੇ ਸ਼ੁਭਕਰਨ ਦੇ ਗੋਲੀ ਕਿਉਂ ਮਾਰੀ ਗਈ? ਪਹਿਲਾਂ ਇਹਦਾ ਜਵਾਬ ਦਿਓ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹਨਾਂ ਨੂੰ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਉਹਨਾਂ ਦੀ ਮਰਜ਼ੀ ਜੋ ਉਹਨਾਂ ਨੇ ਕਰਨਾ, ਅਸੀਂ ਤਾਂ ਆਪਣਾ ਕੰਮ ਕਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ POINT NEWS tv। ਦੋਸਤੋ, ਅਸੀਂ ਇਸ ਵੇਲੇ ਮੌਜੂਦ ਹਾਂ Banur ਬਾਜ਼ਾਰ ਦੇ ਵਿੱਚ, ਜਿੱਥੇ BJP ਦੀ ਇੱਕ ਵੱਡੀ ਮੀਟਿੰਗ ਜਿਹੜੀ ਸੱਦੀ ਗਈ ਆ। ਇਕੱਠ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਗੁਰਪ੍ਰੀਤ, ਇੱਕ ਵਾਰ ਜਿਹੜਾ ਨਿਗਾਹ ਮਰਾ ਦਿਓ ਇੱਧਰ, ਤੁਸੀਂ ਦੇਖ ਸਕਦੇ ਹੋ BJP ਦਾ ਜਿਹੜਾ ਇਕੱਠ ਆ Banur ਸੰਤੂਮਲ ਧਰਮਸ਼ਾਲਾ ਦੇ ਵਿੱਚ ਇਹ ਪ੍ਰੋਗਰਾਮ ਸਮਾਗਮ ਜਿਹੜਾ BJP ਵੱਲੋਂ ਰੱਖਿਆ ਗਿਆ, ਜਿਹਦੇ ਵਿੱਚ BJP ਦੇ ਵੱਡੇ ਚਿਹਰੇ ਪਹੁੰਚੇ ਹੋਏ ਨੇ। ਸੋ ਇਸ ਤੋਂ ਸਾਹਮਣੇ ਤੁਹਾਨੂੰ ਕੁਝ ਤਸਵੀਰਾਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਮੇਰੇ ਨਾਲ ਤੁਸੀਂ ਦੂਜੇ ਪਾਸੇ ਦੇਖੋਗੇ ਤਾਂ ਕਿਸਾਨਾਂ ਵੱਲੋਂ ਜਿਹੜਾ ਆ ਕਾਲੀਆਂ ਝੰਡੀਆਂ ਨਾਲ ਇਹਨਾਂ ਦਾ ਰੋਸ ਜਿਹੜਾ ਕੀਤਾ ਜਾ ਰਿਹਾ ਆ। ਇਕੱਠ ਨਾਲ ਕਿਸਾਨ ਇੱਥੇ ਪਹੁੰਚੇ ਨੇ ਤੇ ਜਿਹੜਾ ਆ BJP party ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਮੇਨ ਬਾਜ਼ਾਰ ਦੇ ਵਿੱਚ ਤੁਹਾਨੂੰ ਦੱਸ ਦਈਏ, ਧਰਮਸ਼ਾਲਾ ਦੇ ਵਿੱਚ BJP ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀਗਾ, ਜਿਹਦਾ ਨਿਰੰਤਰ BJP ਦਾ ਮੀਟਿੰਗਾਂ ਦਾ ਘਿਰਾਓ, ਮੀਟਿੰਗਾਂ ਦਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਆ। ਇੱਕ ਵਾਰ ਤੁਹਾਨੂੰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ BJP ਦੇ ਕੁਝ ਅੰਦਰ ਦੀ ਤਸਵੀਰਾਂ, ਜਿੱਥੇ ਪਰਨੀਤ ਕੌਰ ਦੇ ਬੇਟੀ ਤੇ ਹਲਕਾ ਇੰਚਾਰਜ BJP Jagdish Kumar Jagga ਤੇ ਹੋਰ ਵੱਡੇ ਨਾਮੀ ਚਿਹਰੇ ਜਿਹੜੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਆ ਅੱਜ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ ਸੀਗਾ, ਪਰ ਸੰਬੋਧਨ ਤੋਂ ਪਹਿਲਾਂ ਹੀ ਕਿਸਾਨਾਂ ਵੱਲੋਂ ਇਸ ਮੀਟਿੰਗ ਦਾ ਜਿਹੜਾ ਵਿਰੋਧ ਕੀਤਾ ਗਿਆ ਆ। ਤੁਸੀਂ ਜੁੜੇ ਰਹੋ POINT NEWS tv ਨਾਲ। ਧੰਨਵਾਦ।
ਅਸੀਂ ਆਪਣੇ ਪ੍ਰਚਾਰ ਕਰ ਰਹੇ ਹਾਂ ਸਾਰੇ ਕਿਤੇ ਪਰਨੀਤ ਕੌਰ ਜੀ ਲਈ। ਮੋਦੀ ਸਾਹਿਬ ਨੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਹੈ MP ਦਾ ਪਟਿਆਲੇ ਡਿਸਟ੍ਰਿਕਟ ਤੋਂ। ਵੱਖ-ਵੱਖ ਜਗ੍ਹਾ ਜਾ ਰਹੇ ਹਾਂ ਔਰ ਪ੍ਰਚਾਰ ਕਰ ਰਹੇ ਹਾਂ।
ਔਰ ਲੋਕਾਂ ਦਾ ਕਿਵੇਂ ਸਹਿਯੋਗ ਮਿਲ ਰਿਹਾ ਜੀ?
ਬੜਾ ਅੱਛਾ ਸਹਿਯੋਗ ਮਿਲ ਰਿਹਾ ਹੈ।
ਔਰ ਦਫ਼ਤਰ ਵਗੈਰਾ ਕਦੋਂ ਖੁੱਲ੍ਹਦੇ ਜਾ ਰਹੇ ਮੈਡਮ?
ਬਸ ਹੌਲੀ ਹੌਲੀ ਸਾਰੇ ਖੁੱਲ੍ਹੇ ਜਾ ਰਹੇ ਨੇ ਔਰ ਸਾਡੀ ਨੋਮੀਨੇਸ਼ਨ ਦੇ ਦਿਨ ਉਸ ਤੋਂ ਬਾਅਦ ਜ਼ੋਰਾਂ ਨਾਲ ਕੰਮ ਹੋਰ ਜ਼ੋਰਾਂ ਨਾਲ ਹੋਏਗਾ ਔਰ ਅੱਛਾ ਚੱਲ ਰਿਹਾ ਸਾਰਾ ਕੁਝ।
ਔਰ ਕਿਸਾਨ ਕਾਫੀ ਵੱਡੇ ਪੱਧਰ 'ਤੇ ਵਿਰੋਧ ਕਰ ਰਹੇ ਤੁਹਾਡਾ ਜੀ, ਬਾਹਰ ਵੀ ਦੇਖਣ ਦੇ ਵਿੱਚ ਆਇਆ ਸੀ, ਕੀ ਕਹੋਗੇ ਜੀ?
ਦੇਖੋ ਜੀ, ਉਹਨਾਂ ਨੂੰ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਉਹਨਾਂ ਦੀ ਮਰਜ਼ੀ ਜੋ ਉਹਨਾਂ ਨੇ ਕਰਨਾ, ਅਸੀਂ ਤਾਂ ਆਪਣਾ ਕੰਮ ਕਰਕੇ ਅੱਗੇ ਚੱਲ ਰਹੇ ਹਾਂ। ਦੇਖੋ, ਕੋਈ ਰਿਲੀਜੀਅਸ ਸਥਾਨ ਦੇ ਬਾਹਰ ਵਿਰੋਧ ਨਹੀਂ ਕਰਨਾ ਚਾਹੀਦਾ। ਅੱਜ ਅਸੀਂ ਮੱਥਾ ਟੇਕਣ ਆਏ ਸੀ ਮੰਦਿਰ 'ਤੇ ਔਰ ਉੱਥੇ ਬਾਹਰ ਇਹਨਾਂ ਨੇ ਨਾਅਰੇ ਲਗਾਏ ਔਰ ਮੈਂ ਨਹੀਂ ਸਮਝਦੀ ਕਿ ਕਿਸੇ ਕੋਈ ਵੀ ਹੋਏ, ਗੁਰਦੁਆਰਾ ਸਾਹਿਬ ਹੋਣ, ਮੰਦਿਰ ਹੋਏ, ਕਿਤੇ ਵੀ ਕਿ ਕੋਈ ਵੀ ਧਾਰਮਿਕ ਸਥਾਨ ਦੇ ਸਾਹਮਣੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਵਿਰੋਧ ਨਹੀਂ ਕਰਨਾ ਚਾਹੀਦਾ।
ਧਾਰਮਿਕ ਸਥਾਨ,
ਆਇਆ ਕਿਉਂਕਿ BJP ਸਰਕਾਰ ਨੇ ਦਿੱਲੀ ਜਾਣ ਲੱਗੇ ਕਿਸਾਨਾਂ ਨੇ ਕਿੱਲ ਲਾਏ, ਰੋਕੇ, ਗੋਲੀਆਂ ਚਲਾਈਆਂ, ਸਾਡੇ ਟਰੈਕਟਰ ਭੰਨੇ, ਸ਼ੁਭਕਰਨ ਦੇ ਗੋਲੀ ਮਾਰੀ। ਉਸ ਤੋਂ ਬਾਅਦ ਜਿਹੜੇ ਸਾਡੇ ਪੰਜਾਬ ਦੇ ਸਵਾਲ ਨੇ ਉਹ ਨਾਲ ਉਹਦੇ, ਉਸ ਤੋਂ ਬਾਅਦ ਜਿਹੜਾ ਡੈਮ ਸੇਫਟੀ ਐਕਟ ਆ ਸਾਡਾ ਉਹ ਤੋੜਿਆ, ਸਾਡੇ ਪਾਣੀ ਦਾ ਹੱਕ ਖੋਹ ਲਿਆ, ਸ਼ੁਭਕਰਨ ਦੇ ਗੋਲੀ ਮਾਰੀ ਹੋ ਗਈ, ਉਹਦਾ ਜਵਾਬ ਸਾਡੇ ਕੋਲ ਹੋ ਗਿਆ।
ਹੂੰ ਹੂੰ
ਲਖੀਮਪੁਰ ਖੀਰੀ ਦੇ ਕਾਤਲ ਹੈ ਅਜੇ ਮਿਸ਼ਰਾ ਟੈਨ, ਉਹ ਰਾਜ ਮੰਤਰੀ ਬਣਾ ਕੇ ਰੱਖਿਆ ਹੁਣ ਤੱਕ। ਦੇਖੋ ਜਿਹੜਾ ਸਾਜ਼ਿਸ਼ ਕਰਤਾ ਹੋਵੇ ਬੰਦਾ, ਸਾਡੇ ਕਿਸਾਨ ਤੁਸੀਂ ਹੁਣ ਅਸੀਂ ਆਪਾਂ ਇੱਥੇ ਖੜ੍ਹੇ ਹਾਂ, ਆਪਣੇ ਉੱਪਰ ਆ ਕੇ ਕੋਈ ਗੱਡੀ ਚੜ੍ਹਾ ਦੇ, ਉਹਦੀ FIR ਦਰਜ ਕਰਕੇ ਸਾਡੇ ਉਲਟੇ ਸਾਡੇ ਕਿਸਾਨਾਂ ਦੇ FIR ਦਰਜ ਹੋ ਗਈ, ਉਹ ਦੋਸ਼ੀ ਨੂੰ ਮੋਦੀ ਸਰਕਾਰ ਪਾਲੇ।
ਹੂੰ
ਹੁਣ ਤੁਸੀਂ ਰਾਜਪੁਰ ਤੋਂ ਆਵਾਜ਼ ਚੁੱਕਦੇ ਹੋ, ਜਦੋਂ ਆਪ ਸਰਕਾਰ 'ਚ ਕੋਈ ਧੰਦਾ ਗਲਤ ਹੁੰਦਾ ਤੁਸੀਂ ਆਵਾਜ਼ ਚੁੱਕਦੇ ਹੋ। ਤੁਸੀਂ ਆਵਾਜ਼ ਉਦੋਂ ਚੁੱਕਣ ਦੇ ਹੱਕਦਾਰ ਹੋ ਜਦੋਂ ਤੁਸੀਂ ਆਪਣੀ ਸਰਕਾਰ 'ਚ ਰਹਿ ਕੇ, ਤੁਹਾਡੀ ਸਰਕਾਰ ਹੈ ਸੈਂਟਰ, ਤੁਸੀਂ ਕਿਸਾਨਾਂ ਦੀ ਆਵਾਜ਼ ਚੁੱਕੋ ਵੀ ਤੁਸੀਂ ਗਲਤ ਕਰਿਆ, ਇਹ ਤੁਸੀਂ ਸਾਰੇ ਜਿਹੜੇ ਕੰਮ ਕਰੇ ਆ ਗਲਤ ਕਰੇ ਆ, ਇਹ ਸਾਡੇ ਸਵਾਲਾਂ ਦੇ ਜਵਾਬ ਹੈ। ਦੇਖੋ ਜਦੋਂ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਵੋਗੇ, ਸਾਡੀ ਜਿਹੜੀ MSP ਕਰਕੇ ਮੁੱਕਰੀ ਹੈ, ਸਾਰੇ ਸਵਾਲਾਂ ਦੇ ਜਵਾਬ ਦਵੋਗੇ ਤਾਂ ਅਸੀਂ ਦੇਖੋ ਮੀਟਿੰਗਾਂ ਕਰਨ ਦੇਵਾਂਗੇ, ਨਹੀਂ ਜੇ ਸਾਡੇ 11 ਸਵਾਲਾਂ ਕੋਈ ਜਵਾਬ ਨਹੀਂ ਦਿੰਦਾ ਉਸ ਤੋਂ ਅਸੀਂ ਮੀਟਿੰਗਾਂ ਕਿਸੇ ਪਿੰਡ 'ਚ ਨਹੀਂ ਕਰਨ ਦਿੰਦੇ। ਅੱਜ ਅਸੀਂ ਪ੍ਰਸ਼ਾਸਨ ਨੇ ਕਿਹਾ ਹੈ ਵੀ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ, ਅਸੀਂ ਤਾਂ ਖੜ੍ਹੇ ਹਾਂ, ਪਰ ਜੇਕਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ ਅਸੀਂ ਕਿਸੇ ਪਿੰਡ 'ਚ ਨਹੀਂ ਵੜਨ ਦੇਣਾ। ਕਰ ਲਏ ਸਵਾਲ ਤੱਕ ਦੇਤੇ, ਸਵਾਲ ਦੇਤੇ ਦੱਸੋ ਪਹਿਲਾਂ, 4 ਸਵਾਲਾਂ ਦੇ ਦਿੱਤੇ ਸਵਾਲ, ਚਲੋ ਇੱਕ ਲੈ ਲਓ ਜੀ।
ਹੂੰ
ਕਿਸਾਨ ਜਦੋਂ ਦਿੱਲੀ ਗਏ ਆ ਜੀ, ਉਹਨਾਂ ਦੇ ਕਿੱਲ ਕਿਉਂ ਲਾਏ ਗਏ ਤੇ ਸ਼ੁਭਕਰਨ ਦੇ ਗੋਲੀ ਕਿਉਂ ਮਾਰੀ ਗਈ, ਪਹਿਲਾਂ ਇਹਦਾ ਜਵਾਬ ਦਿਓ ਜੀ।
ਸਭ ਤੋਂ ਹਾਂ ਹਾਂ ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਸਾਡੇ ਭਰਾ ਹੋ, ਜਿੰਨੇ ਵੀ ਆਪਾਂ ਇੱਕ ਦੂਜੇ ਨੂੰ ਜਾਣਦੇ ਆ, ਹੈਪੀ ਖੜਾ, ਤੁਸੀਂ ਖੜੇ, ਇੱਕ ਦੂਜੇ ਨੂੰ ਜਾਣਦੇ ਕਿ ਨਹੀਂ ਜਾਣਦੇ?
ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਗੱਲ ਨਹੀਂ। ਆਪਾਂ ਕਿਸਾਨ ਅੰਦੋਲਨ ਵੇਲੇ ਵੀ ਗੱਲ ਕਰ ਲਈ, ਹੈਪੀ ਖੜਾ, ਜਿੰਨੇ ਵੀ ਮੇਰੀ ਕੋਈ ਵੀ ਸੇਵਾ ਲਾਈ ਜਾਂ ਮੈਨੂੰ ਕੋਈ ਕੰਮ ਗਿਆ, ਮੈਂ ਤੁਹਾਡੇ ਨਾਲ ਖੜਾ ਕਿ ਨਹੀਂ ਖੜਾ, ਇਹ ਦੱਸੋ, ਖੜਾ ਕਿ ਨਹੀਂ ਖੜਾ? ਮੈਂ ਆਪਣੀ ਪਰਸਨਲ ਗੱਲ ਕਰ ਰਿਹਾ, ਮੇਰੀ ਪਰਸਨਲ ਗੱਲ, ਮੇਰੀ ਪਰਸਨਲ ਗੱਲ ਦਾ ਜਵਾਬ ਦਿਓ ਯਾਰ।
ਮੇਰੀ ਗੱਲ ਸੁਣੋ, ਇਹ ਸਵਾਲ ਦਾ ਜਵਾਬ ਨਹੀਂ ਹੈਗਾ ਜੀ। ਇਹ ਸਵਾਲ ਦਾ ਜਵਾਬ ਗੱਲ ਤਾਂ
ਅਗਲੇ ਜਵਾਬ ਦਿਆਂਗਾ, ਮੈਂ ਜਵਾਬ ਦਿਆਂਗਾ, ਮੈਂ ਜਵਾਬ ਦਊਂਗਾ, ਤਰੀਕਾ ਤਾਂ ਹੁੰਦਾ ਯਾਰ।
ਓਏ ਇੱਕ ਮਿੰਟ ਯਾਰ, ਸੁਣ ਤਾਂ ਲਿਓ।
ਇੱਕ ਵਾਰ ਮੈਂ ਸੁਣਦਾ, ਮੈਂ ਜਵਾਬ ਦੇ ਰਿਹਾ।
ਗੱਲ ਤਾਂ ਸੁਣੋ। ਹਾਂ ਸੁਣੋ ਸੁਣੋ ਸੁਣ, ਇੱਕ ਮਿੰਟ,
ਤੇ ਦੂਜੀ ਉਸ ਤੇ ਮੇਰੀ ਗੱਲ ਸੁਣੋ, BJP ਦੀ ਵੀ ਗੱਲ ਕਰ ਰਿਹਾ। ਤੁਸੀਂ ਐਜ਼ ਏ ਮੈਂ ਪਰਸਨਲ, ਮੈਂ ਮੰਨਦਾ ਮੈਂ BJP ਤੋਂ ਇਲੈਕਸ਼ਨ ਲੜਿਆ, BJP ਦੀ ਮੈਂ ਸਪੋਰਟ ਕਰ ਰਿਹਾ, ਮੇਰਾ ਫਰਜ਼ ਹੈ ਕਿ ਮੈਂ ਪਾਰਟੀ ਦੀ ਜਗ੍ਹਾ ਮੈਂ ਸਪੋਰਟ ਕਰੂੰਗਾ।
ਠੀਕ ਹੈ ਜੀ।
ਤੁਸੀਂ ਮੇਰੇ ਲਾਇਕ ਸੇਵਾ ਦੱਸੋ, ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ?
ਬਾਈ ਸਵਾਲ ਤੁਹਾਡੇ ਵਾਸਤੇ
ਸਾਡਾ ਸਵਾਲ ਦਾ
ਮੇਰੇ
ਪਰਸਨਲ।
ਜਵਾਬ ਹੈ ਜੀ।
ਉਹ ਨਹੀਂ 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 ਨਹੀਂ, ਮੈਂ ਯਾਰ ਮੈਂ ਕਹਿ ਰਿਹਾ ਯਾਰ, ਮੈਂ ਤਾਂ ਗੱਲ, ਮੈਂ ਉਹੀ ਗੱਲ ਕਰ ਰਿਹਾ, ਮੈਂ ਉਹੀ ਗੱਲ ਕਰ ਰਿਹਾ।
ਇੱਕ ਮਿੰਟ ਯਾਰ, ਇੱਕ ਮਿੰਟ। ਸਵਾਲ ਪਾਰਟੀ ਵਾਸਤੇ ਹੀ ਹੈ, ਤੁਹਾਡੇ ਵਾਸਤੇ ਪਰਸਨਲ ਸਵਾਲ ਨਹੀਂ ਹੈ ਕਿ ਸਾਡੇ ਪਾਰਟੀ ਨੂੰ ਹੀ ਸਵਾਲ ਹੈ। ਅਸੀਂ ਪਾਰਟੀ ਦੇ ਤੌਰ ਤੇ ਤੁਸੀਂ ਜਵਾਬ ਦਿਓ।
ਮੈਨੂੰ ਦੇਖੋ, ਮੈਂ ਅਜੀਤ ਅਖਬਾਰ 'ਚ ਵੀ ਖਬਰ ਲਵਾਈ, ਸਾਰੇ ਅਖਬਾਰਾਂ ਅੱਜ ਪੜ੍ਹ ਲਓ ਵੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਆਪਣੇ ਕੋਈ ਨਾ ਕੋਈ ਵੀ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ।
ਇੱਕ ਮਿੰਟ ਗੁਰਪ੍ਰੀਤ, ਇੱਕ ਮਿੰਟ ਸਾਡੀ ਬੇਨਤੀ ਸੁਣੋ।
ਚਲੋ ਇੱਕ ਮਿੰਟ ਹੋਰ, ਇੱਕ ਇੱਕ ਚਲੋ ਇੱਕ ਨਹੀਂ ਹੱਲ ਕਰ ਸਕਦੇ ਤੁਸੀਂ।
ਠੀਕ ਹੈ ਗੱਲ ਨਹੀਂ, ਮੇਰੇ ਲੈਵਲ ਦੀ ਗੱਲ ਨਹੀਂ ਹੈ ਕਿ ਮੈਂ ਤੁਹਾਡਾ ਮਸਲਾ ਹੱਲ ਕਰਾਂ। ਮੇਰੀ ਗੱਲ ਸੁਣੋ, ਹਾਂ ਮੈਨੂੰ ਦੱਸੋ ਮੈਂ ਕੀ ਕਰ ਸਕਦਾ।
ਤੁਸੀਂ ਇੱਕ ਸਵਾਲ ਸਾਡਾ, ਇੱਕ ਸਵਾਲ ਮੇਰੀ ਗੱਲ ਸੁਣੋ। ਚਲੋ ਸੈਂਟਰ ਦੇ ਲੈਵਲ ਵਾਲੇ ਤੁਸੀਂ ਨਾ ਕਰੋ, ਨਵਦੀਪ ਤੇ ਦੋ ਮੁੰਡੇ ਹੋਰ ਹੈ, ਤਿੰਨ ਅਰੈਸਟ ਹੋਏ ਆ ਅੰਦੋਲਨ ਦੇ ਟਾਈਮ ਤੇ, ਹੁਣੇ ਚੱਕੇ ਆ।
ਹਾਂ ਹਾਂ ਹੂੰ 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 ਹੂੰ
ਤੁਹਾਡੀ ਸਰਕਾਰ ਹੈ ਹਰਿਆਣੇ 'ਚ, ਤੁਸੀਂ ਚਾਹੋ ਤਾਂ ਮੇਰੇ ਖਿਆਲ 10 ਮਿੰਟਾਂ 'ਚ ਮੁੰਡੇ ਬਾਹਰ ਆ ਸਕਦੇ ਜਿਹੜੇ ਨਿਰਦੋਸ਼ ਚੱਕੇ ਆ। 307 ਦਾ ਪਰਚਾ, ਉਹਨਾਂ ਨੇ ਕੀ ਜ਼ੁਲਮ ਕੀਤਾ ਜੀ?
ਆਪਾਂ ਕਿਹਦੇ ਨਾਲ ਮੀਟਿੰਗ ਕਰਨਾ ਚਾਹੁੰਦੇ, ਮੈਨੂੰ ਇਹ ਦੱਸੋ।
ਨਹੀਂ, ਅਸੀਂ ਨਹੀਂ ਕਰਨਾ ਜੀ।
ਮੈਂ ਮੀਟਿੰਗ ਕਰਾਂਦਾ, ਮੇਰੀ ਗੱਲ ਸੁਣੋ।
ਤੁਸੀਂ ਨਹੀਂ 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 ਨਹੀਂ, ਮੇਰੀ ਬੇਨਤੀ ਸੁਣੋ ਜੀ।
ਮੈਂ ਤਾਂ ਯਾਰ ਮੈਂ ਜੋ ਕਰ ਸਕਦਾ, ਜਿੰਨਾ ਕੁ ਮੇਰਾ ਕੱਦ ਹੈ।
ਨਹੀਂ, ਠੀਕ ਹੈ ਤੁਹਾਡੀ ਗੱਲ।
ਮੇਰੀ ਗੱਲ ਸੁਣੋ।
ਦੇਖੋ ਵਿਰੋਧ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਦੱਸਤਾ, ਤੁਹਾਡਾ ਪਰਸਨਲ ਵਿਰੋਧ ਕੋਈ ਨਹੀਂ ਹੈਗਾ।
ਹਾਂ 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 ਹੂੰ ਹੂੰ
ਇਹ ਵਿਰੋਧ ਤੁਸੀਂ BJP ਤਰਫੋਂ ਆਏ ਹੋ, ਉਹ ਵਿਰੋਧ ਹੈ, ਤੁਹਾਡਾ ਪਰਸਨਲ ਵਿਰੋਧ ਕੋਈ ਨਹੀਂ।
ਹੂੰ
ਪਰਸਨਲੀ ਮਦਦ ਮੇਰੀ ਗੱਲ ਸੁਣੋ, ਤੁਸੀਂ ਕਰੋਗੇ, ਆਪਣੇ ਤੌਰ ਤੇ ਕਰਦੇ ਹੋ, ਸਾਰੇ ਹੀ ਕਰਦੇ ਜਿਹਨੂੰ ਕਰਨੀ ਹੈ, ਪਰ ਅਸੀਂ ਤੁਹਾਡੇ ਪਰਸਨਲੀ ਕੋਈ ਸਾਡੇ ਨਾਲ ਸਵਾਲ ਨਹੀਂ। ਪੰਜਾਬ ਦੇ ਰਿਲੇਟਿਵ ਸਵਾਲ ਤੁਹਾਨੂੰ ਦੋ ਦੱਸਤੇ, ਹਰਿਆਣਾ ਦੇ ਰਿਲੇਟਿਵ ਦੱਸਤਾ ਤੁਹਾਨੂੰ ਇੱਕ ਜੀ, ਠੀਕ ਹੈ ਜੀ। ਫਿਰ ਪੰਜਾਬ ਰਿਲੇਟਿਵ ਦੱਸਦੇ ਹਾਂ, ਤੁਸੀਂ ਆਵਾਜ਼ ਹੁਣ ਤੱਕ ਆਵਾਜ਼ ਚੁੱਕੀ ਹੈ ਵੀ ਜਿਹੜੀ ਜ਼ੀਰੋ FIR ਹੋਈ ਹੈ, ਮੁੰਡਾ ਆਪਣਾ ਸ਼ੁਭਕਰਨ ਮਰਿਆ, ਜ਼ੀਰੋ FIR ਹੋਈ ਹੈ ਉਹਦੇ ਨਾਂ ਤੇ, ਉਹਦੇ ਬਾਰੇ ਤੁਸੀਂ ਅੱਜ ਤੱਕ ਨਹੀਂ ਬੋਲੇ।
ਯਾਰ ਮੇਰੇ ਅਖਬਾਰਾਂ 'ਚ ਤੁਸੀਂ ਪੜ੍ਹੋ ਬਿਆਨ।
ਕਿਸਾਨਾਂ, ਇੱਕ ਮਿੰਟ ਜੀ, ਇੱਕ ਮਿੰਟ ਮੇਰੀ ਸੁਣ ਲਓ। ਨਹੀਂ ਨਹੀਂ ਨਹੀਂ, ਪੜ੍ਹ ਲੈਂਦੇ ਮੇਰੀ ਗੱਲ ਸੁਣੋ ਸਰ, ਤੁਸੀਂ ਦਿਖਾ ਦਿਓ, ਅਸੀਂ ਪੜ੍ਹਦੇ ਹਾਂ ਅਖਬਾਰ।
ਹਾਂ ਹਾਂ,
ਸੁਣੋ, ਦੂਜੀ ਬੇਨਤੀ ਹੋਰ ਸੁਣੋ, ਸਾਡੀ ਬੇਨਤੀ ਇੱਕ ਹੋਰ ਸੁਣੋ ਤੁਸੀਂ ਜੀ, ਸਾਡੀ ਬੇਨਤੀ ਇੱਕ ਹੋਰ ਸੁਣੋ ਛੋਟੀ ਜਿਹੀ।
ਕਦੋਂ ਦਿੱਤਾ ਉਹ ਕਿੱਥੇ ਗੁਰਗਿਫਟ? ਹਾਂ ਹਾਂ, ਦੱਸੋ ਦੱਸੋ।
ਤੁਸੀਂ ਕਹਿ ਰਹੇ ਹੋ ਨਾ ਵੀ ਆਪਾਂ ਇਹ ਨਹੀਂ ਕਰਿਆ, ਇਹ ਆਪਣਾ ਜਿਹੜਾ ਅੰਦੋਲਨ ਚੱਲਿਆ ਹਰਿਆਣੇ 'ਚ, ਤੁਸੀਂ ਕਦੇ ਨਹੀਂ ਬੋਲੇ ਵੀ BJP ਸਰਕਾਰ ਹੈ, ਚਾਹੇ ਵੀ ਮੈਂ ਚਾਹੇ BJP 'ਚ ਇਲੈਕਸ਼ਨ ਲੜ ਰਿਹਾ, ਵੀ ਜਿਹੜੇ ਉਹਨੇ ਕੀਲਾਂ ਲਾਈਆਂ ਗਲਤ ਲਾਈਆਂ।
ਹੂੰ ਹੂੰ
ਤੁਸੀਂ ਗੱਲ ਕਹਿ ਦਿਓ ਜੀ, ਮੇਰੀ ਗੱਲ, ਤੁਸੀਂ ਇੱਥੇ ਬੈਠੇ ਹੋ, ਅਸੀਂ ਕਹੀਏ, ਤੁਸੀਂ ਕਿਸਾਨਾਂ ਮਜ਼ਦੂਰਾਂ ਨਾਲ ਹੋ?
ਹੂੰ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਨਾਲ ਹੋ ਜੀ, ਨਾਲ ਹੋ ਜੀ।
ਮੈਂ ਤਾਂ ਕਹਿ ਰਿਹਾ, ਮੈਂ ਤਾਂ ਭਰਾ ਹੋ ਤੁਸੀਂ, ਭਰਾ ਭਰਾ ਦੇ ਨਾਲ ਹੀ ਹੁੰਦਾ।
ਪਰ ਤੁਸੀਂ ਸਾਡੇ ਨਾਲ ਇੱਕ ਨਾਰਾ ਮਾਰੋ, BJP ਸਰਕਾਰ ਮੁਰਦਾਬਾਦ, ਮੋਦੀ ਭਜਾਓ ਦੇਸ਼ ਹਰਾਓ।
ਇੱਕ ਗੱਲ ਕਰੋ, ਦੇਖੋ ਮੈਂ ਗੱਲ ਕਰਨ ਆਇਆ ਕਿ ਨਹੀਂ ਆਇਆ?
ਇੱਕ ਮਿੰਟ, ਅੱਛਾ ਇੱਕ ਚੀਜ਼ ਦੱਸੋ ਜੀ।
ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਤਾਂ ਸੁਣ ਲੈ।
ਉਹ ਨਹੀਂ, ਇੱਕ ਸਵਾਲ ਮੇਰਾ ਸਵਾਲ ਹੈ ਜੀ। ਨਹੀਂ, ਇੱਕ ਸਵਾਲ ਮੇਰਾ ਜਵਾਬ ਹੈ ਜੀ।
ਹਾਂ ਹਾਂ
ਜੇ ਅਸੀਂ ਤੁਹਾਡੀ ਗੱਡੀਆਂ ਭੰਨਾਂਗੇ,
ਅੰਗਰੇਜ਼ ਨੂੰ ਕਰ ਲੈਂਦੇ ਮਰ ਜਾ।
ਹੈਂ ਕੀ
ਅਸੀਂ ਕੀ ਕਹਾਂਗੇ? ਜੇ ਤੁਹਾਡੀ ਅਸੀਂ ਗੱਡੀਆਂ ਡੰਡੇ ਮਾਰੀਏ, ਭੰਨੀ ਸੀ ਤੁਹਾਡੀ, ਅਸੀਂ ਕੀ ਕਹਾਂਗੇ?
ਹਾਂ ਭੰਨੀ ਹੈ ਯਾਰ ਮੇਰੀ ਤਾਂ ਗੱਡੀ।
ਨਹੀਂ ਨਹੀਂ, ਕੀ ਗੱਲ ਸੁਣੋ, ਅਸੀਂ ਕੀ ਕਹਾਂਗੇ?
ਮੇਰੇ ਦੱਸੋ ਇੱਕ ਇੱਕ ਇਹ ਯਾਰ
ਨਹੀਂ, ਤੁਸੀਂ ਇੱਕ ਜਵਾਬ, ਅਸੀਂ ਕੀ
ਹੱਥ ਤਲਾ ਕਰੋ
ਵਿਰੋਧ ਵੀ ਵਿਰੋਧ, ਮੇਰੀ ਗੱਲ ਸੁਣੋ,
ਨਹੀਂ, ਇੱਕ ਚੀਜ਼ ਅਸੀਂ ਉਹ ਗੱਲ ਨਹੀਂ ਹੈਗੀ। ਅਸੀਂ
ਉਹ ਨਹੀਂ
ਵਿਰੋਧ ਆ ਤੁਸੀਂ ਗੱਡੀਆਂ ਭੰਨੋਗੇ।
ਜਦ ਤੁਹਾਡੇ ਪਹਿਲਾਂ ਗੱਲ ਤਾਂ ਸੁਣੋ
ਇੱਕ ਪ੍ਰਧਾਨ ਜੀ, ਇੱਕ ਮਿੰਟ ਗੱਲ ਕਰ ਲੈਂਗੇ।
ਹਾਂ ਹਾਂ ਹੂੰ
ਤੁਸੀਂ, ਅਸੀਂ ਕੀ ਕਹਾਂਗੇ? ਕੀ ਕਹਾਂਗੇ ਅਸੀਂ?
ਅੱਛਾ ਇੱਕ ਦੱਸੋ ਜੀ,
ਗੁੰਡੇ
ਗੁੰਡੇ
ਚਲੋ ਕੁਛ ਨਾ
ਉਗਰਵਾਦੀ ਚੱਲ
ਕਹਾਂਗੇ?
ਕਹੋ, ਕੁਛ ਨਾ, ਅਸੀਂ
ਵੈਸੇ।
ਤੁਸੀਂ ਸਾਡਾ 400 ਟਰੈਕਟਰ ਬੰਨੇ, ਤੁਸੀਂ ਕੀ ਬਣੇ?
ਕੁਛ ਨਹੀਂ ਕਰ ਸਕਦੇ। ਇੱਕ ਮਿੰਟ ਜੀ, ਬਾਈ ਜੀ, ਬਾਈ ਇੱਕ ਬੇਨਤੀ
ਉਹ ਯਾਰ ਅੰਗਰੇਜ਼ ਨੂੰ ਤਾਂ ਕਰ ਲੈ ਸਵਾਲ।
ਹਾਂ
ਹੈ, ਇੱਕ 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 ਉਹ ਖੜ ਜਾ ਇੱਕ ਮਿੰਟ, ਇੱਕ ਗੱਲ ਕਹਿ ਦਿਓ, ਉਹ ਇੱਕ ਮਿੰਟ ਜੀ, ਇੱਕ ਮਿੰਟ ਜੀ, ਤੁਸੀਂ ਗੱਲ ਕਹਿ ਦਿਓ ਵੀ ਜੋ ਕਿਸਾਨ ਸਵਾਲ ਕਰ ਰਹੇ ਆ, 11 ਸਵਾਲ ਹੈ, ਵੀ ਉਹ ਬਿਲਕੁਲ ਸਹੀ ਹੈ, ਹੈਗੇ ਸਹੀ,
ਤੁਸੀਂ ਕੀ ਬਣੇ? ਫਿਰ ਆਪਣੀ ਹੜਾਈ ਤਾਂ ਸਾਡੀ ਤੁਹਾਨੂੰ ਜਵਾਬ ਨਹੀਂ ਦਿੰਦੇ ਯਾਰ।
ਮੇਰੀ ਮੈਂ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਅੱਗੇ ਪਹੁੰਚਾ ਦੂੰਗਾ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ।
ਗਲਤ ਹੈ, ਸਹੀ ਹੈ, ਗਲਤ ਹੈ ਜੀ। ਮੀਡੀਆ ਖੜਾ ਹੈ ਜੀ, ਦੱਸੋ ਸਹੀ ਹੈ ਗਲਤ ਹੈ ਸਾਡੇ ਸਵਾਲ, ਜਾਂ ਗਲਤ ਕਹਿ ਦਿਓ ਜਾਂ ਸਹੀ ਕਹਿ।
ਗੱਲ ਨਹੀਂ ਤੂੰ।
ਠੀਕ ਹੈ ਜੀ, ਖੜ ਜਾ ਇੱਕ ਮਿੰਟ ਖੜ।
ਹੋਰ ਦੱਸੋ। ਹਾਂ ਯਾਰ, ਹਾਂ
ਨਹੀਂ, ਉਹ ਮੇਰੀ ਇੱਕ ਬੇਨਤੀ ਹੋਰ ਸਰ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਇਹ ਕਹਿਣਾ ਚਾਹੁੰਦੇ, ਤੁਸੀਂ ਇਹ ਕਹਿ ਦਿਓ ਜੀ, ਮੇਰੀ ਗੱਲ ਸੁਣੋ, ਵੀ ਸਾਡੇ ਸਵਾਲ ਸਹੀ ਹੈ ਗਲਤ ਹੈ, ਇੱਕ ਜੀ ਦੱਸੋ ਜੀ।
ਹੂੰ ਹੂੰ ਯਾਰ ਮੈਂ ਯਾਰ ਮੇਰੀ ਗੱਲ ਸੁਣੋ।